ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਜਿੱਥੇ ਬਾਰਿਸ਼ ਹੋ ਰਹੀ ਹੈ, ਉੱਥੇ ਹੀ ਬੀਤੀ ਰਾਤ ਸੰਗਰੂਰ, ਮੇਰ- ਮਲੇਰਕੋਟਲਾ ਤੇ ਪਟਿਆਲਾ ਦੇ ਵਿੱਚ ਭਾਰੀ ਮੀਂਹ ਪਿਆ, ਜਿਸ ਦੇ ਚੱਲਦਿਆਂ ਇਹ ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਿਹੜੀ ਇਹ ਅ, ਜਿਹੜੀ ਸਰਹੱਦ ਡਰੇਨ ਹੈਗੀ, ਜਿਸ ਦੇ ਵਿੱਚ ਪਾਣੀ ਹੈ ਜਿਹੜਾ ਵੱਡੇ ਪੱਧਰ ਤੇ ਲਗਾਤਾਰ ਆਉਣਾ ਸ਼ੁਰੂ ਹੋ ਗਿਆ, ਜਿਸ ਦੇ ਨਾਲ ਇਹ ਓਵਰਫਲੋ ਹੁੰਦੀ ਦਿਖਾਈ ਦੇ ਰਹੀ ਹੈ। ਇਹ ਸਾਰੇ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਫਿਰ ਗਿਆ ਹੈਗਾ, ਜਿੱਥੇ ਵੀ ਨਿਗਾਹ ਜਾਂਦੀ ਹੈ ਪਾਣੀ ਨਜ਼ਰ ਆਉਂਦਾ। ਲਗਾਤਾਰ ਹੋਰ ਵੀ ਇਹਦੇ 'ਚ ਪਾਣੀ ਆ ਰਿਹਾ। ਬਾਪੂ ਜੀ ਨੇ ਇੱਥੇ ਲਗਾਤਾਰ ਆਪਦੇ ਖੇਤਾਂ 'ਚ ਗੇੜਾ ਮਾਰ ਰਹੇ ਨੇ। ਬਾਪੂ ਜੀ, ਕਿੰਨਾ ਕੁ ਪਾਣੀ ਆ ਤੇ ਕਿਹੜਾ ਪਿੰਡ ਹੈ ਆਪਣਾ?
ਆਪਦਾ ਪਿੰਡ ਹੈ ਜੀ।
ਹੂੰ, ਕਿੰਨਾ ਕੁ ਪਾਣੀ ਆ ਰਿਹਾ ਖੇਤਾਂ 'ਚ?
ਬਹੁਤ ਪਾਣੀ ਜ਼ਿਆਦਾ ਆ ਰਿਹਾ ਸੀਗਾ ਮਗਰੋਂ, ਇਹਦਾ ਉਹ ਜੀਰੀਆਂ ਲੁਕਣ ਵਾਲੀਆਂ ਹੋ ਗਈਆਂ, ਥੋੜ੍ਹੀਆਂ ਥੋੜ੍ਹੀਆਂ ਨੰਗੀਆਂ ਨੇ ਬਸ, ਐਨੀ ਪੱਕੀਆਂ ਜੀਰੀਆਂ ਨੇ ਜੀ।
ਹੂੰ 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 ਤਾਂ ਤੁਸੀਂ ਆਪਦੀ ਉਮਰ 'ਚ ਪਹਿਲਾਂ ਕਦੇ ਇੰਨਾ ਪਾਣੀ ਆਉਂਦਾ ਦੇਖਿਆ ਸੀਗਾ?
ਨਾ ਜੀ, ਪਹਿਲਾਂ ਬਥੇਰਾ ਆਇਆ, ਪਹਿਲਾਂ ਵੀ ਆਹ ਜੀਰੀਆਂ ਮਰ ਗਈਆਂ ਤਿੰਨ ਗੇਲ ਸਾਡੀਆਂ, ਤਿੰਨ ਗੇਲ ਜੀ ਲਗਾਤਾਰ।
ਹੂੰ ਹੂੰ ਤਾਂ ਲਗਾਤਾਰ ਇਹ ਜਿਹੜਾ ਡਰੇਨ ਓਵਰਫਲੋ ਹੋ ਜਾਂਦੀ ਹੈ।
ਹਾਂ, ਓਵਰਫਲੋ ਹੁੰਦੀ ਹੈ ਜੀ।
ਹੂੰ ਹੂੰ ਤਾਂ ਹੁਣ ਹੁਣ ਕੀ ਹਾਲਾਤ ਨੇ ਮੌਜੂਦਾ?
ਤਿੰਨ ਗੇਲ ਜੀਰੀਆਂ ਮਰ ਗਈਆਂ ਜਮੀ ਸਾਡੀਆਂ ਇਧਰਲੀ ਸਾਈਡ ਤੇ। ਹੁਣ ਵੀ ਮਾੜੀ ਨੇ ਜੀ, ਮਾੜੀ ਹਾਲਾਤ ਨੇ, ਹੁਣ ਚੜ੍ਹੀ ਜਾਂਦਾ ਪਾਣੀ।
ਹੂੰ ਕਿੰਨੇ ਪਿੰਡਾਂ ਨੂੰ ਇਹ ਪ੍ਰਭਾਵਿਤ ਕਰਦੀ ਹੈਗੀ ਜਿਹੜੀ ਡਰੇਨ ਹੈਗੀ ਜਿਹੜੀ ਆਉਂਦੀ ਹੈ?
ਇਹਦਾ ਬਹੁਤ ਪਿੰਡਾਂ ਨੂੰ ਸਿਰੇ ਅਸੀਂ ਕਰਦੀ ਜਾਂਦੀ ਹੈ ਜੀ ਇਹ ਤਾਂ, ਜਾਂ ਜਦੋਂ ਜਾਂਦਾ ਪਾਣੀ ਮਾਰ ਕਰਦੇ ਹੀ ਕਰਦਾ।
ਹੂੰ ਖੇਤਾਂ ਦਾ ਵੀ ਸੰਪਰਕ ਟੁੱਟਿਆ ਆਪਸ ਵਿੱਚ।
ਹਾਂ ਜੀ ਹਾਂ, ਇਹਦਾ ਹੀ ਖੇਤਾਂ 'ਚ ਚੜ੍ਹੀ ਜਾਂਦਾ ਪਾਣੀ ਦਿਨ ਪਰ ਦਿਨ ਹੁਣ।
ਹੂੰ ਤਾਂ ਹੁਣ ਤੁਸੀਂ ਨਿਗਾਹ ਰੱਖ ਰਹੇ ਹੋ ਲਗਾਤਾਰ ਪਾਣੀ ਤੇ।
ਹਾਂ ਜੀ, ਆਪਦੇ ਖੇਤਾਂ 'ਚ ਗੇੜਾ ਮਾਰਨ ਆਇਆ ਜੀ, ਹੁਣ ਪਾਣੀ ਦੀ ਨਿਗਾਹ ਰੱਖਦੇ, ਪਾਣੀ ਚੜ੍ਹੀ ਜਾਂਦਾ ਤੇ ਰਾਤ ਦਾ।
ਹੂੰ ਹੂੰ
ਹਾਲੇ ਠੀਕ ਤੇ ਅੱਜ ਚੜ੍ਹੀ ਜਾਂਦਾ ਹੈਗਾ ਰਾਤ ਦੇ ਪਾਣੀ।
ਲਗਾਤਾਰ ਪਾਣੀ ਵੱਧ ਰਿਹਾ ਹੈਗਾ।
ਮੀਂਹ ਮੀਂਹ ਵਧੀ ਗਿਆ ਜੀ, ਪਈ ਗਿਆ ਰਾਤ, ਪਾਣੀ ਵਧੀ ਜਾਂਦਾ, ਪਾਣੀ ਬਹੁਤ ਜ਼ਿਆਦਾ ਵੱਧ ਗਿਆ ਜੀ, ਹੁਣ ਤਾਂ ਜੀਰੀਆਂ ਲੁਕਣ ਲੱਗੀਆਂ।
ਹੂੰ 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 ਕਿੰਨੀ ਫਸਲ ਹੈ ਤੁਹਾਡੀ, ਕਿੰਨੇ ਏਕੜ ਫਸਲ ਹੈਗੀ?
ਸਾਡੀ ਤਿੰਨ ਏਕੜ ਫਸਲ ਹੈ ਜੀ ਉੱਧਰ, ਇੱਧਰਲੀ ਸਾਈਡ ਤੇ।
ਹੂੰ ਪਾਣੀ ਕਿੰਨਾ ਕੁ ਉੱਥੇ ਹੋਣਾ?
ਪਾਣੀ ਜੀ ਉਹਦਾ 'ਚ ਲੱਖ ਲੱਖ ਪਾਣੀ ਫਿਰਦਾ ਉਹਦੇ ਤਾਂ ਜੀਰੀ 'ਚ। ਹਾਂਜੀ, ਜੇ ਜੇ ਨਾ ਇੱਧਰੋਂ ਮੀਂਹ ਪਵੇ ਫਿਰ ਬਚ ਜੂਗੀ, ਜੇ ਹੋਰ ਮੀਂਹ ਪੈ ਗਿਆ ਮਰ ਜੂਗੀ।
ਅੱਛਾ, ਬਚਣ ਦੀ ਉਮੀਦ ਹੈ ਕੋਈ? ਹੂੰ ਅੱਛਾ, ਫੇਰ ਨਹੀਂ ਕੋਈ ਬਚਣ ਦੀ ਉਮੀਦ ਹੈਗੀ, ਕਿਉਂਕਿ ਭਾਰੀ ਬਰਸਾਤ ਜਿਹੜੀ ਬੀਤੇ ਰਾਤ ਤੋਂ ਹੀ ਜਿਹੜੀ ਲਗਾਤਾਰ ਸੰਗਰੂਰ ਦੇ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਹੋਈ ਹੈਗੀ, ਜਿਸ ਦੇ ਕਾਰਨ ਇਹ ਡਰੇਨ ਚੜੀ ਹੈ।
ਨਾ ਜੀ, ਫੇਰ ਨਹੀਂ ਹੈਗੀ।
ਬਾਪੂ ਜੀ, ਕੀ ਨਾਮ ਹੈ?
ਮਹਿੰਦਰ ਸਿੰਘ ਹੈ।
ਬਾਪੂ ਜੀ, ਕਿੰਨੀ ਕੁ ਜ਼ਮੀਨ ਜਿਹੜੀ ਇਸ ਸਮੇਂ ਪਾਣੀ ਦੀ ਮਾਰ ਹੇਠ ਹੈ?
ਅੱਠ ਨੌ ਏਕੜ ਅ, ਇਹਦੇ ਅ, ਪਾਣੀ ਦੀ ਮਾਰ ਚ ਹੈ ਸਾਨੂੰ।
ਹੂੰ ਹੂੰ ਤਾਂ ਸੰਪਰਕ ਵੀ ਟੁੱਟ ਚੁੱਕਿਆ ਇੱਧਰਲੀ ਸਾਈਡ, ਜਿਵੇਂ ਪੁਲ ਸੀਗਾ ਬੈਕ ਸਾਈਡ ਵਾਲਾ, ਉਹ ਉੱਪਰ ਦੀ ਚੱਲਦਾ ਕਿ ਬੰਦ ਹੋ ਚੁੱਕਿਆ ਹੈਗਾ?
ਇਹਦਾ ਹਲ ਤਾਂ ਚੱਲਦਾ ਵਿੱਚ ਦੀ, ਅ, ਵੀ ਜੇ ਹੋਰ ਮੀਂਹ ਪੈ ਗਿਆ ਤਾਂ ਡਰੇ ਡਰ ਹੈ ਬਸ।
ਹੂੰ
ਵੀ ਆ ਇਸ ਕਰਕੇ ਹੁਣ ਗੇੜਾ ਮਾਰਨ ਆਇਆ, ਦੇਖਣ ਆਇਆ ਵੀ ਕਿੰਨਾ ਕੁ ਪਾਣੀ ਹੈ, ਕਿੰਨਾ ਕੁ ਲੰਘਦਾ, ਕਿੰਨਾ ਕੁ ਆਉਂਦਾ ਹੈ।
ਹੂੰ ਹੂੰ
ਬਾਕੀ ਬਾਰਿਸ਼ ਦਾ ਡਰ ਬਾਹਲਾ ਹੈ।
ਹੂੰ ਕਿਨਾਰੇ ਬਿਲਕੁਲ ਹੁਣ ਕਿਨਾਰਿਆਂ ਦੇ ਉੱਪਰ ਦੀ ਇਹ ਚੱਲ ਰਹੀ ਹੈ।
ਹਾਂ ਹਾਂ, ਓਵਰਫਲੋ ਹੈ ਹੁਣ, ਕਿਨਾ- ਕਿਨਾਰਿਆਂ ਦੇ ਬਾਹਰ ਪਾਣੀ ਨਿਕਲ ਰਿਹਾ ਹੈ।
ਹੂੰ
ਜਿਉਂ ਜਿਉਂ ਮਗਰੋਂ ਹੋਰ ਪਾਣੀ ਆਈ ਜਾਂਦਾ, ਤਿਉਂ ਤਿਉਂ ਹੋਰ ਵਧੀ ਜਾਂਦੀ ਹੈ।
ਹੂੰ ਬਾਪੂ ਜੀ, ਕਿਹੜੇ ਕਿਹੜੇ ਪਿੰਡ ਨੇ ਜਿਹੜੇ ਇਹਦੀ ਮਾਰ ਹੇਠ ਨੇ ਇਸ ਟਾਈਮ?
ਇਹ ਇੱਕ ਤਾਂ ਘਾਬ ਦਾ, ਜਲਾਨ, ਸੰਤੋਖਪੁਰਾ, ਇਹ ਇੱਧਰ ਹੈ ਆਹ ਨਵਾਂ ਪਿੰਡ ਘਰਾਚੋਂ, ਅ, ਹਰਮਿਟੇਜ, ਐ ਇਹੀ ਪਿੰਡ ਨੇ।
ਹੂੰ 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 ਅੱਛਾ।
ਹਾਂ ਜੀ।
ਹੂੰ ਤਾਂ ਬਾਈ ਜੀ, ਆਪਣਾ ਕੀ ਨਾਮ ਹੈ?
ਲਵਪ੍ਰੀਤ ਨਾਮ ਹੈ ਜੀ ਮੇਰਾ।
ਹਾਂ ਲਵਪ੍ਰੀਤ, ਕੀ ਹਾਲਾਤ ਨੇ ਇਸ ਸਮੇਂ ਪਿੰਡ ਦੇ?
ਹਾਲਾਤ ਹਜੇ ਹੀ ਮਤਲਬ ਸਾਰੇ ਲੋਕ ਡਰੇ ਹੋਏ ਨੇ ਆਪਣੇ, ਅਤੇ ਪਿੰਡ 'ਚ ਅਲੌਸਮੈਂਟ ਵਗੈਰਾ ਕੱਲ੍ਹ ਤੋਂ ਹੋ ਰਹੀਆਂ ਨੇ ਵੀ ਆਪਾਂ ਬਚਾਅ ਕਰ ਸਕੀਏ ਇਹਦਾ, ਕਿਉਂਕਿ ਜੇ ਇੱਕ ਅੱਧੀ ਬਾਰਿਸ਼ ਅੱਜ ਰਾਤ ਜਿਵੇਂ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਲੋਕਾਂ ਨੂੰ ਹੈ ਨਹੀਂ ਸੀ ਵੀ ਇੰਨੀ ਬਾਰਿਸ਼ ਹੋਊ, ਕਿਉਂਕਿ ਕੱਲ੍ਹ ਨੋਰਮਲ ਬਾਰਿਸ਼ ਹੋਈ ਹੈ, ਬਟ ਜਿਹੜੀ ਰਾਤ ਬਾਰਿਸ਼ ਹੋਈ ਹੈ ਉਸ ਤੋਂ ਬਾਅਦ ਸਾਰੇ ਲੋਕ ਡਰ ਗਏ, ਕਿਉਂਕਿ ਉਹ ਬਾਰਿਸ਼ ਤੋਂ ਬਾਅਦ ਹੀ ਜਿਹੜਾ ਓਵਰਫਲੋ ਹੈ ਡਰੇਨ ਦਾ ਉਹ ਹੋਇਆ ਅਤੇ ਉਸ ਤੋਂ ਬਾਅਦ ਸਾਰੇ ਲੋਕ ਡਰੇ ਹੋਏ ਨੇ ਅਤੇ ਆਪਣਾ ਟਰਾਈ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਵੀ ਆਪਣੇ ਆਪਣੇ ਖੇਤਾਂ ਨੂੰ ਬਚਾਇਆ ਜਾ ਸਕੇ ਅਤੇ ਪਿੰਡ 'ਚ ਵੀ ਪਾਣੀ ਵੜਨੋਂ ਬਚਾਇਆ ਜਾ ਸਕੇ।
ਹੂੰ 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 ਹੂੰ
ਉਹਦੇ ਲਈ ਵੀ ਟਰਾਈ ਕਰ ਰਹੇ ਨੇ, ਮਿੱਟੀ ਵਗੈਰਾ ਲਾ ਰਹੇ ਨੇ ਸਾਈਡਾਂ 'ਤੇ ਜਿੱਥੋਂ ਮਿੱਟੀ ਖੁਰ ਰਹੀ ਹੈ, ਕਿਉਂਕਿ ਪਾਣੀ ਦੇ ਜ਼ਿਆਦਾ ਚੱਲਣ ਨਾਲ ਮਿੱਟੀ ਖੁਰਨ ਲੱਗ ਜਾਂਦੀ ਹੈ ਸਾਈਡਾਂ ਤੋਂ, ਅਤੇ ਜਿੱਥੋਂ ਜਿੱਥੋਂ ਐਵੇਂ ਚਾਂਸ ਹੈਗੇ ਨੇ ਵੀ ਟੁੱਟ ਸਕਦਾ ਉੱਥੋਂ ਵੀ ਆਪਦੀ ਰਿਪੇਅਰ ਕਰ ਰਹੇ ਨੇਗੇ
ਹੂੰ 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 ਹੂੰ
ਟਰੈਕਟਰਾਂ ਨਾਲ।
ਟਰੈਕਟਰ ਵਗੈਰਾ ਨਾਲ।
ਹੂੰ
ਅਤੇ ਹੁਣ ਦੇਖੋ ਬਾਕੀ ਇਹੀ ਟਰਾਈ ਹੈ ਵੀ ਹੁਣ ਤਾਂ ਸਾਰੇ ਵੀ ਬਾਰਿਸ਼ ਨਾ ਅੱਗੇ ਹੋਵੇ, ਕਿਉਂਕਿ ਜੇ ਅੱਗੇ ਬਾਰਿਸ਼ ਹੋ ਗਈ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਜੀ।
ਹੂੰ ਬਿਲਕੁਲ ਜੀ, ਅੱਗੇ ਬਾਰਿਸ਼ ਹੁੰਦੀ ਹੈ ਤਾਂ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ, ਕਿਉਂਕਿ ਇਸ ਸਮੇਂ ਲਗਾਤਾਰ ਜਿਹੜੀ ਇਹ ਡਰੇਨ ਹੈਗੀ ਇਹ ਓਵਰਫਲੋ ਚੱਲ ਰਹੀ ਹੈਗੀ, ਕਿਸਾਨਾਂ ਦੇ ਖੇਤਾਂ ਵਿੱਚ ਦੀ ਇਸ ਦਾ ਪਾਣੀ ਲੰਘ ਰਿਹਾ ਹੈਗਾ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਡਰੋਨ ਦੇ ਜ਼ਰੀਏ ਅਸੀਂ ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿੱਥੇ ਲਗਾਤਾਰ ਜਿਹੜਾ ਪਾਣੀ ਹੈ ਉਹ ਖੇਤਾਂ ਦੇ ਵਿੱਚ, ਫਸਲਾਂ ਦੇ ਵਿੱਚ ਦੀ ਹੁੰਦਾ ਹੋਇਆ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ। ਤੇ ਹੁਣ ਕਿਸਾਨਾਂ ਦਾ ਇਹੀ ਕਹਿਣਾ ਕਿ ਜੇਕਰ ਹੋਰ ਬਰਸਾਤ ਹੁੰਦੀ ਹੈ ਤਾਂ ਉਹਨਾਂ ਦੀਆਂ ਫਸਲਾਂ ਵੀ ਨੁਕਸਾਨੀਆਂ ਜਾ ਸਕਦੀਆਂ ਨੇ। ਜਿੱਥੇ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੀ ਸਥਿਤੀ ਹੈ, ਤਾਂ ਉੱਥੇ ਹੀ ਜਿੱਥੇ ਘੱਗਰ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, ਤਾਂ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਇਹ ਡਰੇਨ ਨੇ ਜਿਹੜੇ ਇਹ ਵੀ ਕਿਸਾਨਾਂ ਦੇ ਲਈ ਕਿਤੇ ਨਾ ਕਿਤੇ ਵੱਡੀ ਆਫਤ ਬਣੇ ਹੋਏ ਨੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।